ਚੰਡੀਗੜ੍ਹ ਪਾਰਕ ਵਿੱਚ ਸੈਰ ਕਰਦਿਆਂ ਜਦੋਂ ਸੂਰਜ ਦੇ ਛਿਪਣ ਦਾ ਵੇਲਾ ਜਿਹਾ ਹੁੰਦਾ ਨਾ, ਤਾਂ ਪੱਛਮ ਦਿਸ਼ਾ 'ਚੋਂ ਅਚਾਨਕ ਇੱਕ ਖਾਸ ਸੁਰ ਵਿੱਚ ਧੁਨ ਉਪਜਦੀ ਹੁੰਦੀ ਹੈ। ਉਸ ਵੇਲੇ ਕਦਮ ਕੁਝ ਪਲ ਲਈ ਰੁਕ ਜਾਂਦੇ ਹੈ ਤੇ ਉਹ ਆਵਾਜ਼ ਸਾਰਾ ਧਿਆਨ ਆਪਣੇ ਵੱਲ ਖਿੱਚ ਲੈਂਦੀ ਹੈ। ਬਈ ਦੋਸਤੋ, ਉਹ ਇਸਲਾਮ ਭਾਈਚਾਰੇ ਦੀ ਮਗਰਬ ਦੀ ਅਜ਼ਾਨ ਦਾ ਵਕਤ ਹੁੰਦਾ ਹੈ ਤੇ ਮਸਜਿਦ ਤੋਂ ਉਹ ਅਲੌਕਿਕ ਆਵਾਜ਼ ਆ ਹੁੰਦੀ ਹੈ, Allahuakbar, Allahuakbar. ਮੌਲਵੀ ਦੇ ਖਾਸ ਸਪੀਕਿੰਗ ਸਟਾਈਲ ਤੋਂ ਉਪਜੀ ਉਹ ਰਸਮਈ ਆਵਾਜ਼ ਤਨ ਬਦਨ ਮਨ ਮਸਤਕ ਅੰਦਰ ਇੱਕ ਅਜੀਬ ਤਰ੍ਹਾਂ ਦੀ ਜੁੰਬਿਸ਼ ਜਿਹੀ, ਇੱਕ ਅਜੀਬ ਜਿਹੀ ਜੁਬਲੀਐਂਟ ਮੂਡ ਵਾਲੀ ਕੈਫੀਅਤ ਤਾਰੀ ਕਰ ਦਿੰਦੀ ਹੈ। ਹਵਾ ਵਿੱਚ ਦੀ ਤੈਰਦੀ ਹੋਈ ਉਹ ਰਿਦਮਿਕ ਲੈਅ ਦੇ ਪਲ ਸਵਾਸਾਂ ਨੂੰ ਥਾਈਂ ਰੋਕ ਲੈਂਦੇ ਹੈ ਤੇ ਐਂ ਮਹਿਸੂਸ ਹੋਣ ਲੱਗ ਪੈਂਦਾ ਹੈ ਜਿਵੇਂ ਉਹ ਲੁਭਾਉਂਦੀਆਂ ਛੂੰਹਦੀਆਂ ਰੂਹਾਨੀ ਤਰੰਗਾਂ ਦਿਮਾਗ ਦੇ ਨਿਊਰਲ ਪਾਥ ਨੂੰ, ਦਿਮਾਗੀ ਨਿਊਰੋਨਸ ਨੂੰ ਐਕਟਿਵ ਕਰ ਰਹੀਆਂ ਹੋਣ। ਗੱਲ ਕੀ, Azan ਦੀ ਮਸਜਿਦ ਚੋਂ ਟਰੈਵਲ ਕਰਦੀ ਆਉਂਦੀ ਉਹ ਮਧੁਰ ਨਿਆਰੀ ਆਵਾਜ਼ ਚਿੰਤਨ ਨੂੰ ਕਿਸੇ ਅਦਭੁਤ ਮੰਜ਼ਰ ਵਿੱਚ ਹੀ ਨਹੀਂ ਲੈ ਜਾਂਦੀ, ਸਗੋਂ ਨਿਵੇਕਲੀ ਉਹ ਧੁਨ, ਉਹ ਪਲ ਦੂਰ ਕਿਸੇ ਰੂਹਾਨੀ ਰਸਦਗਾਹ ਵਿੱਚ, ਕਿਸੇ ਰੂਹਾਨੀ ਉਪਮੰਡਲ ਵਿੱਚ ਲੈ ਜਾਂਦੇ ਜਾਪਦੇ ਹੈ। ਇੱਕ ਦਿਨ ਬਹੁਤ ਹੀ ਜ਼ਹੀਨ ਅਰਬੀ ਫਾਰਸੀ ਦੇ ਪ੍ਰੋਫੈਸਰ ਲਿਆਕਤ ਅਜ਼ੀਮ ਸਾਹਿਬ ਤੋਂ ਪੁੱਛਿਆ ਵੀ ਇਹ ਮਗਰਿਬ ਦੀ ਅਜ਼ਾਨ ਦਾ ਮਤਲਬ ਕੀ ਹੈ, ਇਸ ਦੀ ਵਿਧਾ ਤੇ ਇਸ ਦੇ ਮਨੋਰਥ ਤੇ ਮੰਤਕ ਕੀ ਹੈ। ਜਦੋਂ ਉਹਨਾਂ ਨੇ ਦੱਸਿਆ ਤਾਂ ਬੜੇ ਗਹਿਰੇ ਗਿਆਨ ਦੀ ਗੱਲ ਉਹਨਾਂ ਨੇ ਦੱਸੀ। ਪ੍ਰੋਫੈਸਰ ਲਿਆਕਤ ਅਜ਼ੀਮ ਜੀ ਆਂਹਦੇ ਹੈ ਵੀ ਮਗਰਿਬ ਦੀ ਅਜ਼ਾਨ ਵੇਲੇ ਸਭ ਤੋਂ ਪਹਿਲਾਂ ਚਾਰ ਵਾਰ Allahuakbar ਉਚਾਰਿਆ ਜਾਂਦਾ ਹੈ ਤੇ Allahuakbar ਤੋਂ ਮੁਰਾਦ ਹੈ ਉਹ ਖੁਦਾ ਗ੍ਰੇਟ ਹੈ, ਗ੍ਰੇਟੈਸਟ ਹੈ। ਤੇ ਫਿਰ ਅਰਬੀ ਫਰੇਜ਼ ਵਾਲੀਆਂ ਚਾਰ ਆਇਤਾਂ ਜਿਹੜੀਆਂ ਬਹੁਤ ਹੀ ਵੱਡੇ ਅਰਥਾਂ ਵਾਲੀਆਂ ਹੁੰਦੀਆਂ, ਉਹਨਾਂ ਦਾ ਉਚਾਰਨ ਹੁੰਦਾ ਹੈ। ਅਸ਼ਹਦ ਅੱਲਾ ਇਲਾਹਾ ਇਲੱਲਾਹ, ਅਸ਼ਹਦ ਅੰਨਾ ਮੁਹੰਮਦ ਰਸੂਲ ਅੱਲਾਹ, ਹയ്ਆ ਅਲ ਸਲਾਹ, ਹയ്ਆ ਅਲ ਸਲਾਹ, ਹയ്ਆ ਅਲਲ ਫਲਾਹ, Allahuakbar, ਲਾ ਇਲਾਹਾ ਇਲੱਲਾਹ, ਹയ്ਆ ਅਲ ਸਲਾਹ। ਇਸ ਅਰਬੀ ਫਰੇਜ਼ ਦੇ ਅਰਥ ਬਹੁਤ ਹੀ ਰੂਹਾਨੀ ਸਕੂਨ ਦੇਣ ਵਾਲੇ ਹੈ। namaaz ਕੀ ਤਰਫ ਆਓ, namaaz ਪੜ੍ਹਨ ਲਈ ਆਓ। ਹയ്ਆ ਅਲਲ ਫਲਾਹ, ਇਹ ਤੋਂ ਭਾਵ ਹੈ ਵੀ ਆਓ ਕਾਮਯਾਬੀ ਕੀ ਤਰਫ ਆਓ, ਕਮ ਟੁਵਰਡ ਸਕਸੈਸ, ਕਲਿਆਣਕਾਰੀ ਵੱਲ ਆਓ, ਆਓ ਮਿਲ ਕੇ ਜਮਾਤ ਲਾ ਕੇ ਆਪਾਂ ਰੱਬ ਦੀ ਇਬਾਦਤ ਕਰੀਏ ਮਸਜਿਦ ਵਿੱਚ ਬੈਠ ਕੇ। ਸਰਲ ਸ਼ਬਦਾਂ ਵਿੱਚ ਇਹ ਸ਼ਾਮ ਵਾਲੀ ਮਗਰਿਬ ਦੀ ਅਜ਼ਾਨ muslim ਭਾਈਚਾਰੇ ਨੂੰ ਇੱਕ ਬੁਲਾਵਾ ਹੁੰਦਾ ਹੈ ਵੀ ਆਓ ਮਸਜਿਦ ਵਿੱਚ ਇਕੱਠੇ ਹੋਵੋ। ਕੰਮ ਧੰਦਾ ਕਰ ਰਹੇ ਪੁਰਸ਼ ਪ੍ਰਾਣੀ ਆਪਦਾ ਕੰਮ ਧੰਦਾ ਛੱਡ ਕੇ ਮਸਜਿਦ ਵਿੱਚ ਪਹੁੰਚਣ। ਆਪਾਂ ਖੁਦਾ ਅੱਗੇ ਕਾਮਯਾਬੀ ਤੇ ਮਨੁੱਖੀ ਕਲਿਆਣ ਲਈ ਉਸ ਅੱਲਾ ਅੱਗੇ ਪ੍ਰੇਅਰ ਕਰੀਏ ਤਾਂ ਜੋ ਸਾਨੂੰ ਰੂਹਾਨੀ ਸਕੂਨ ਹਾਸਲ ਹੋਵੇ ਤੇ ਆਤਮਿਕ ਕਾਮਯਾਬੀ ਮੁਬਾਰਕ ਹੋਵੇ ਸਾਨੂੰ, ਤੇ ਉਸ ਡਿਵਾਈਨ ਪਾਵਰ ਤੋਂ ਆਪਾਂ ਖੁਸ਼ੀਆਂ ਦੀ ਬਖਸ਼ਿਸ਼ ਹਾਸਲ ਕਰ ਲਈਏ। ਖਾਸ ਮਕਸਦ ਇਹ ਵੀ ਹੁੰਦਾ ਹੈ ਵੀ ਇਕੱਤਰ ਹੋ ਕੇ ਮਸਜਿਦ ਵਿੱਚ ਦਿਨ ਭਰ 'ਚ ਹੋਈਆਂ ਖੁਨਾਮੀਆਂ ਗਲਤੀਆਂ ਦੀ ਰੱਬ ਤੋਂ ਭੁੱਲ ਬਖਸ਼ਾ ਲਈ ਜਾਵੇ ਤੇ ਰਾਤ ਦੀ ਨੀਂਦ 'ਚ ਜਾਣ ਤੋਂ ਪਹਿਲਾਂ ਮਿਹਰਬਾਨ ਅੱਲਾ ਉਸ ਰੱਬ ਨੂੰ ਯਾਦ ਕਰ ਲਿਆ ਜਾਵੇ। ਇਸ ਮਗਰਬ ਦੀ ਅਜ਼ਾਨ ਦੀ ਰਸਮ ਇੱਕ ਤਰ੍ਹਾਂ ਨਾਲ ਸੋਹਣੇ ਰੱਬ ਨਾਲ ਰੀਕਨੈਕਟ ਕਰਨ ਦਾ, ਰੱਬ ਦੇ ਨਾਲ ਮਨੁੱਖੀ ਰੂਹਾਂ ਨੂੰ ਜੋੜਨ ਦਾ ਸੱਦਾ ਹੁੰਦਾ ਹੈ। ਆਓ ਬੈਠ ਕੇ ਉਸ ਅੱਲਾ ਦਾ ਸ਼ੁਕਰਗੁਜ਼ਾਰ ਹੋਈਏ, ਦੁਆ ਕਰਕੇ ਉਸ ਤੋਂ ਚੰਗਾ ਕਰਨ ਦੀ ਹਦਾਇਤ ਹਾਸਲ ਕਰ ਲਈਏ। ਸੁਰੀਲੀ ਆਵਾਜ਼ ਵਿੱਚ ਇਹ ਮਗਰਿਬ ਦੀ ਜਿਹੜੀ ਅਜ਼ਾਨ ਹੈ, ਇਹ muslim ਕਮਿਊਨਿਟੀ ਨੂੰ namaaz ਅਦਾ ਕਰਨ ਲਈ ਇੱਕ ਪੁਕਾਰ ਹੁੰਦੀ ਹੈ ਤੇ ਇਹਦਾ ਅੰਤਰੀ ਭਾਵ ਇਹ ਹੈ ਵੀ ਇਸ ਨਾਲ ਆਪਸੀ ਏਕਤਾ ਤੇ ਲੋਕ ਸਮੂਹ ਦਾ ਭਗਤੀਵਾਦ ਵੱਧਦਾ ਹੈ। ਜੀਵਨ ਦੀ ਜਿਹੜੀ ਨਾਸ਼ਵੰਤਤਾ ਹੈ ਤੇ ਉਹਨੂੰ ਯਾਦ ਕਰਾਉਂਦਾ ਹੈ ਤੇ ਖੁਦਾ ਮਾਫ ਕਰਨ ਦੀ ਸ਼ਕਤੀ ਵੀ ਬਖਸ਼ਦਾ ਹੈਗਾ। ਇਸਲਾਮ ਵਿੱਚ ਮਸਜਿਦ ਵਿੱਚ ਜਮਾਤ ਲਾ ਕੇ namaaz ਪੜ੍ਹਨ ਨਾਲ ਵੱਧ ਸਵਾਬ ਮਿਲਦਾ ਦੱਸਿਆ ਜਾਂਦਾ ਹੈਗਾ, ਵੀ ਪੁੰਨ ਦਾ ਕੰਮ ਦੱਸਿਆ ਜਾਂਦਾ ਹੈਗਾ। ਮਗਰਬ ਦੀ ਅਜ਼ਾਨ ਤੋਂ ਬਾਅਦ ਮਸਜਿਦ ਵਿੱਚ namaaz ਪੜ੍ਹਨ ਦਾ ਵੱਡਾ ਮੰਤਵ ਇਹ ਵੀ ਹੈ ਵੀ ਖੁਦਾ ਦੀ ਇਬਾਦਤ ਕਰਦਿਆਂ ਭਾਈਚਾਰੇ ਨੂੰ ਪ੍ਰਫੁੱਲਤ ਕਰਨ ਲਈ ਜੁੜਨਾ ਹੁੰਦਾ ਹੈ। ਸਮਾਜਿਕ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦਾ ਇੱਕ ਰੂਹਾਨੀ ਵਸੀਲਾ ਹੁੰਦਾ ਹੈ, ਕਮਿਊਨਿਟੀ ਨੂੰ ਜੋੜ ਕੇ ਰੱਖਣ ਦਾ ਇੱਕ ਨਾ ਉਪਰਾਲਾ ਹੁੰਦਾ ਹੈਗਾ। ਬਈ ਦੋਸਤੋ, ਸੰਸਾਰ ਦੇ ਜਿੰਨੇ ਵੀ ਮੁੱਖ ਧਰਮ ਹੈ, ਸਭ ਦਾ ਮਨੋਰਥ ਕਿਤੇ ਨਾ ਕਿਤੇ ਇਹੀ ਸੰਦੇਸ਼ ਦਿੰਦਾ ਲੱਗਦਾ ਹੈ ਵੀ ਮਨੁੱਖੀ ਦੁਨੀਆ ਨੂੰ ਵੀ ਚੰਗੇ ਮਾਰਗ 'ਤੇ ਚੱਲੋ, ਪਿਆਰ ਮੁਹੱਬਤ ਤੇ ਸ਼ਾਂਤੀ ਨਾਲ ਰਹਿਣ ਦਾ ਅਮਲ ਤਿਆਰ ਕਰੋ। ਇਹਨਾਂ ਦਾ ਸੰਦੇਸ਼ ਇੱਕ ਸਮਾਨ ਹੀ ਹੈ ਤੇ ਹਰੇਕ ਦਾ ਚਾਹੇ ਕਿਰਿਆ ਕਰਮ ਤੌਰ ਤਰੀਕਾ ਚਾਹੇ ਵੱਖਰੀ ਤਰ੍ਹਾਂ ਦਾ ਹੈ, ਪਰ ਲਕਸ਼, ਮਕਸਦ, ਸੰਦੇਸ਼ ਚੰਗੇ ਇਨਸਾਨ ਬਣਨ ਦਾ ਹੀ ਹੈ। ਇਮਾਨ ਕਾਇਮ ਕਰਨ ਤੇ ਦਾਤੇ ਰੱਬ ਤੋਂ ਓਟ ਆਸਰਾ ਲੈ ਕੇ ਸੱਚ ਦੇ ਰਾਹ ਤੇ ਗਾਮਜ਼ਨ ਹੋਣ ਵਾਲਾ ਹੀ ਹੈ। ਪਿਆਰੇ ਸਤਿਕਾਰ ਦੋਸਤੋ, ਮਾਜ਼ਰਤ ਕੇ ਸਾਥ ਮੈਂ ਕੋਈ ਅਰਬੀ ਫਾਰਸੀ ਦਾ ਉਰਦੂ ਦਾ ਸਕਾਲਰ ਨਹੀਂ ਗਾ ਤੇ ਖਾਸ ਇਲਮ ਨਾ ਹੋਣ ਕਰਕੇ ਮੇਰੇ ਤੋਂ ਜਿਹੜੀਆਂ ਅਰਬੀ ਦੀਆਂ ਫਰੇਜ਼ਾਂ ਦਾ ਉਚਾਰਨ ਕੀਤਾ ਨਾ ਉੱਤੇ, ਤਾਂ ਉਹ ਵਿਧੀ ਵਿਧਾਨ ਦੱਸਣ ਵਿੱਚ ਮੈਂ ਫਰਕ ਜ਼ਰੂਰ ਰਹਿ ਗਿਆ ਹੋਊਗਾ। ਮੈਂ ਮਾਜ਼ਰਤ ਖਾਂ ਤੇ ਮੁਆਫੀ ਦਾ ਤਲਬਗਾਰ ਹਾਂ। ਮੇਰੀ ਕੋਸ਼ਿਸ਼ ਇਹੀ ਦੱਸਣ ਦੀ ਹੈ ਵੀ ਸਭ ਧਰਮ ਮਨੁੱਖੀ ਭਲੇ ਦੀ ਗੱਲ ਕਰਦੇ ਹੈ ਤੇ ਭਾਈਚਾਰਕ ਸਾਂਝ ਵਧਾਉਣ ਉੱਤੇ ਹੀ ਫੋਕਸ ਹੁੰਦੇ ਆ ਤੇ ਵਿਸ਼ਵ ਵਿਆਪੀ ਸ਼ਾਂਤੀ ਰੱਖਣ ਦੇ ਅਮਲ ਨੂੰ ਕਾਇਮ ਰੱਖਣ ਲਈ ਪ੍ਰੇਰਿਤ ਕਰ ਰਹੇ ਹੁੰਦੇ ਆ। ਸਭ ਨੂੰ ਆਪੋ ਆਪਣਾ ਧਰਮ ਮੁਬਾਰਕ।